Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਪੈਰਾ ਰਚਨਾ ਕਰਾਂਗੇ ਘਰ ਤੇ ਰੁੱਖ, ਯਾਨੀ ਕਿ ਹਾਊਸ ਤੇ ਟਰੀ, ਦੋਨਾਂ ਜਿਹੜੇ ਦੋਨੋਂ ਦੋਨੋਂ ਹੀ ਸੇਮ ਹੈਗੇ ਆ, ਠੀਕ ਹੈ। Now let's start. ਘਰ ਇੱਕ ਰੁੱਖ ਵਾਂਗ ਹੁੰਦਾ ਹੈ। ਰੁੱਖ ਵਾਂਗ ਹੀ ਇਹ ਵੱਧਦਾ, ਫੈਲਦਾ ਤੇ ਆਕਾਰ ਬਣਾਉਂਦਾ ਹੈ। ਰੁੱਖ ਵਾਂਗ ਹੀ ਇੱਥੇ ਉਮੀਦਾਂ ਦੇ ਫੁੱਲ ਤੇ ਫਲ ਲੱਗਦੇ ਹਨ। ਰੁੱਖਾਂ ਦੀ ਤਰ੍ਹਾਂ ਹੀ ਘਰ ਦੀ ਛਾਂ ਹੁੰਦੀ ਹੈ। ਜਿਵੇਂ ਪੰਛੀ ਰੁੱਖ ਤੇ ਚਹਿਚਹਾਉਂਦੇ ਹਨ, ਤਿਵੇਂ ਘਰ ਦੇ ਜੀਅ ਘਰ ਦੀ ਰੌਣਕ ਬਣਦੇ ਹਨ। ਰੁੱਖ ਵਾਂਗ ਹੀ ਘਰ ਦੀਆਂ ਟਹਿਣੀਆਂ ਬਣਦੀਆਂ ਹਨ, ਭਾਵ ਘਰ ਦੇ ਜੀਆਂ ਦੀ ਆਪਣੀ ਆਪਣੀ ਨਿਵੇਕਲੀ ਸ਼ਖਸੀਅਤ ਉਸਰਦੀ ਹੈ। ਜਿਵੇਂ ਰੁੱਖ ਅਨੇਕਾਂ ਟਹਿਣੀਆਂ ਦੇ ਹੁੰਦਿਆਂ ਅਤੇ ਹਰ ਟਹਿਣੀ ਨੂੰ ਲਿਫ ਲਿਫ ਝੂਮਣ ਦੀ ਖੁੱਲ੍ਹ ਦਿੰਦਿਆਂ ਇੱਕ ਸਮੁੱਚੀ ਹੋਂਦ ਰੱਖਦਾ ਹੈ, ਤਿਵੇਂ ਘਰ ਹੁੰਦਾ ਹੈ। ਰੁੱਖ ਦੀ ਹਰ ਟਹਿਣੀ ਵਾਂਗ ਘਰ ਦਾ ਹਰ ਜੀਅ ਉਸ ਘਰ ਦਾ ਅਖਨਿੜਵਾ ਅਨਿੱਖੜਵਾਂ ਅੰਗ ਹੁੰਦਾ ਹੈ। ਰੁੱਖ ਦੀ ਭਾਂਤੀ ਹੀ ਘਰ ਸੰਜੀਵ ਤੇ ਪਰਿਵਰਤਨਸ਼ੀਲ ਹੁੰਦਾ ਹੈ। ਸੋਹਣੇ ਪ੍ਰਫੁੱਲਿਤ ਰੁੱਖ ਨੂੰ ਵੇਖ ਕੇ ਜਿਵੇਂ ਰੂਹ ਨਸ਼ਿਆ ਜਾਂਦੀ ਹੈ, ਤਿਵੇਂ ਰਸਦੇ ਵਸਦੇ ਘਰ ਨੂੰ ਵੇਖ ਕੇ ਮਨ ਖਿੜੇ ਵਿੱਚ ਆ ਜਾਂਦਾ ਹੈ, ਯਾਨੀ ਕਿ ਮਨ ਖੁਸ਼ ਹੋ ਜਾਂਦਾ। ਜਿਵੇਂ ਇਕੱਲੇ ਇਕੱਠੇ ਰੁੱਖਾਂ ਨਾਲੋਂ ਰੁੱਖਾਂ ਦੇ ਸਮੂਹ ਬਾਗਾਂ ਦੇ ਰੂਪ ਵਿੱਚ ਵਧੇਰੇ ਸੁਹਾਂਦੇ ਹਨ, ਤਿਵੇਂ ਹੀ ਘਰਾਂ ਤੋਂ ਨਿਰਮਿਤ ਪਿੰਡ, ਨਗਰ ਤੇ ਸ਼ਹਿਰ ਤ੍ਰਿਪਤਾਊ ਨਜ਼ਾਰੇ ਪੇਸ਼ ਕਰਦੇ ਹਨ।